ਮੇਰਾ ਨਾਂ ਕਾਰਜ ਸਿੰਘ ਆ, ਸਨ ਆਫ ਮੰਗਲ ਸਿੰਘ ਆ, ਖੁਸਰੋਪੁਰ ਪਿੰਡ ਆ, ਜ਼ਿਲ੍ਹਾ ਕਪੂਰਥਲਾ ਜੀ। ਇੱਥੇ ਅਸੀਂ 30 ਸਾਲ ਤੋਂ ਰਹਿ ਰਹੇ ਆ। ਪੰਚਾਇਤੀ ਜਗ੍ਹਾ ਆ, ਕੋਈ ਲਾਈਟ ਦਾ ਕੋਈ ਕੁਛ ਨਹੀਂ। ਅਕਾਲੀ ਹੀ ਸਰਕਾਰ, ਉਹਨਾਂ ਨੇ ਵੀ ਕੋਈ ਪ੍ਰੋਬਲਮ ਨਹੀਂ ਸੀ, ਕਾਂਗਰਸ ਸਰਕਾਰ ਸੀ, ਕੋਈ ਉਹਨਾਂ ਨੂੰ ਪ੍ਰੋਬਲਮ ਨਹੀਂ ਸੀ। ਚਿਰ ਤੋਂ ਇੱਥੇ ਰਹਿ ਰਹੇ ਆ, ਸਾਡਾ ਜੋ ਕੁਛ ਪਹਿਲਾਂ ਆ ਉਦਾਂ ਹੀ ਚਾਹੀਦੀ ਆ। ਵੀ ਸਾਡਾ ਕਸੂਰ ਕੀ ਆ, ਸਾਨੂੰ ਇਹ ਦੱਸਣ। ਸਾਡੇ ਆ ਭੋਰਾ ਭੋਰਾ ਬੱਚਿਆਂ ਦਾ ਕੀ ਕਸੂਰ ਆ, ਸਾਨੂੰ ਇਹ ਦੱਸਣ।
ਹਾਂਜੀ।
ਸਾਨੂੰ ਇਨਸਾਫ ਚਾਹੀਦਾ। ਅਸੀਂ 30 ਸਾਲਾਂ ਤੋਂ ਵੋਟਾਂ ਪਾ ਰਹੇ ਹਾਂ। ਅਸੀਂ ਕੋਈ ਉੱਦਾਂ ਨਹੀਂ ਗੇ ਵੀ ਇੱਥੇ ਇੱਦਾਂ ਉੱਦਾਂ, ਸਾਰਿਆਂ ਦੀਆਂ ਸਾਡੀਆਂ ਵੋਟਾਂ ਬਣੀਆਂ ਹੋਈਆਂ, ਵੋਟਾਂ ਪਾ ਰਹੇ ਹਾਂ। ਫਿਰ ਨੇਮ ਪਲੇਟਾਂ ਉੱਥੇ ਲੱਗੀਆਂ ਹੋਈਆਂ, ਪਾਣੀ ਪਹੁੰਚਿਆ ਹੋਇਆ ਉੱਥੇ। ਇਹਨਾਂ ਨੂੰ ਕੀ ਪ੍ਰੋਬਲਮ ਹੈ, ਇਹਨਾਂ ਨੂੰ ਕੀ ਤੰਗੀ ਆ?
ਤੁਹਾਨੂੰ ਉੱਥੇ ਕਿਹਨੇ ਬਿਠਾਇਆ ਸੀ ਪਹਿਲਾਂ?
ਸਾਨੂੰ ਇਹ ਪਿੰਡ ਦੀ ਪੰਚਾਇਤ ਨੇ ਬਿਠਾ ਲਿਆ ਸੀ।
30-35 ਸਾਲ ਹੋ ਗਏ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਗੁਰਪ੍ਰੀਤ ਆ, ਲਾਲ ਸਿੰਘ ਦੇ ਘਰ ਵਾਲੀ ਮੈਂ। ਤੇ ਭਾਜੀ, ਸਾਡੀ ਪ੍ਰੋਬਲਮ ਇਹ ਆ, ਸਾਨੂੰ ਗ੍ਰਾਂਟ ਸਾਡੀ ਆਈ ਸੀਗੀ ਤੇ ਗ੍ਰਾਂਟ ਸਾਡੀ ਹੁਣ ਉਹ ਕਹਿੰਦੇ, ਜਦੋਂ ਅਸੀਂ ਪੁੱਛੀਦਾ ਵੀ ਭਾਜੀ ਸਾਡਾ ਘਰ ਢਹਿ ਗਿਆ, ਸਾਨੂੰ ਗ੍ਰਾਂਟ ਦੇ ਸਾਨੂੰ ਪੈਸੇ ਦੇਵੋ, ਜਿਹੜੇ ਦਵਾਓ ਸਾਡੇ, ਉਹ ਕਹਿ ਦਿੰਦੇ ਆ ਵੀ ਤੁਹਾਡੀ ਗ੍ਰਾਂਟ ਹੈਗੀ ਕਬਜ਼ੇ ਵਾਲੀ ਜਗ੍ਹਾ ਤੇ ਆ, ਇਹ ਗ੍ਰਾਂਟ ਨਹੀਂ ਆਉਣੀ ਹੈਗੀ, ਜਿਹੜੇ ਤੁਹਾਡੇ ਪੈਸੇ ਆ ਉਹ ਵੀ ਤੁਹਾਨੂੰ ਵਾਪਸ ਹੀ ਕਰਨੇ ਪੈਣੇ। ਤੇ ਭਾਜੀ ਦੇਖੋ ਤੁਸੀਂ, ਜਿਹੜਾ ਗਰੀਬ ਬੰਦਾ ਵਾ ਉਹ ਕਿੱਥੋਂ ਵਾਪਸ ਕਰ ਸਕਦਾ? ਤੇ ਜੇ ਅਸੀਂ ਹੁਣ ਕਹੀਏ ਸਰਕਾਰ ਦੇ ਸਹਾਰੇ, ਜੇ ਅਸੀਂ ਵੋਟਾਂ ਪਾਉਂਦੇ, ਸਾਨੂੰ ਹੱਕ ਵਾ ਸਰਕਾਰ ਦੇ ਕੋਲੋਂ ਹੀ ਲੈਣ ਦਾ ਅਧਿਕਾਰ।
ਸਫਾਈ ਕਰਦੇ ਆ ਨਾ, ਤਾਂ ਵੀ ਸਾਨੂੰ ਕੁਝ ਵੀ ਨਹੀਂ ਸੁਣਨ ਨੂੰ ਮਿਲਦਾ। ਇਹੀ ਮਿਲਦਾ ਵੀ ਤੁਹਾਡਾ ਜੁੱਲੀ ਬਿਸਤਰਾ ਚੱਕ ਦੇਣਾ।
ਜੁੱਲੀ ਬਿਸਤਰਾ ਚੁਕਾ ਦਿਆਂਗੇ।
ਕਿਉਂ ਚੱਕ ਦੇਣਾ ਭਾਜੀ? ਇੰਨਾ ਚਿਰ ਸਾਨੂੰ ਰਹਿੰਦਿਆਂ ਨੂੰ ਹੋ ਗਿਆ। ਹੋਰ ਪਿੰਡ ਦੇ ਵਾਸੂ ਕਿੱਦਾਂ ਦੇ ਹੁੰਦੇ ਆ? ਇਹਨਾਂ ਨੂੰ ਕੋਈ ਇਹ ਗੱਲ ਪੁੱਛਣ ਵਾਲਾ ਹੋਵੇ। ਬਸ ਅਸੀਂ ਇਹੀ ਮੰਗ ਕਰਦੇ ਆ ਵੀ ਸਾਨੂੰ ਉੱਥੇ ਹਰ ਇੱਕ ਸੁਵਿਧਾ ਜਿੱਦਾਂ ਪਿੰਡ 'ਚ ਦਿੱਤੀ ਗਈ ਆ, ਇੱਦਾਂ ਸਾਨੂੰ ਉੱਥੇ ਦਿੱਤੀ ਜਾਵੇ।
ਭਗਵੰਤ ਮਾਨ
ਹੁੰਦੀ ਤਾਂ ਹੈਗੀ ਆ, ਨਾਲ ਆ, ਬਾਕੀ ਤਾਂ ਤੁਹਾਨੂੰ ਪਤਾ ਹੀ ਆ ਹੁਣ। ਉੱਦਾਂ ਪੰਚਾਇਤ ਸਾਰੀ ਕਹਿੰਦੀ ਆ ਨਾਲ ਹੀ ਆ।
ਸਾਰੀ ਨਾਲ ਹੀ ਆ ਭਾਜੀ ਇਹ।